ਉਹਨਾਂ ਦੇ ਬਾਰੇ ਅਸੀਂ ਇਹ ਸੋਚਦੇ ਹਾਂ ਕਿ ਉਹ ਪੋਲੀਟੀਕਲ ਫਿਗਰ ਨੇ, ਤਾਂ ਜਿਹੜਾ ਉਹਨਾਂ ਦਾ ਫੈਮਿਲੀ ਦੇ ਵਿੱਚ ਰੋਲ ਹੈ, ਤੁਸੀਂ ਡਿਸੈਂਡੈਂਟ ਉਹਨਾਂ ਦੇ, ਤਾਂ ਉਸ ਰੋਲ ਦੇ ਬਾਰੇ ਸਾਨੂੰ ਚਾਨਣਾ ਪਾਓ।
ਉਹਨਾਂ ਦੀਆਂ ਆਪਣੀਆਂ ਲਿਖਤਾਂ ਵਿੱਚ ਉਹ ਕਹਿੰਦੇ ਨੇ ਕਿ ਮੈਂ ਪਹਿਲੇ ਸਿੱਖ ਹਾਂ, ਮੈਂ ਦੋਮ ਵੀ ਸਿੱਖ ਹਾਂ, ਔਰ ਮੇਰੀ ਜਿਹੜੀ ਰਾਜਨੀਤੀ ਹੈ ਉਹ ਸਿੱਖ ਹਿੱਤਾਂ ਵਾਸਤੇ ਹੈ, ਔਰ ਜੇ ਮੈਂ ਕੁਝ ਨਹੀਂ ਕਰ ਸਕਦਾ ਤਾਂ ਮੈਂ ਫਿਰ ਆਪਣੇ ਜਿਹੜੇ ਪੂਜਾ ਹੈਗੀ ਹੈ, ਆਪਣਾ ਜਿਹੜਾ ਧਰਮ ਹੈ, ਉਹ ਘਰ ਬਹਿ ਕੇ ਬਿਹਤਰ ਤਰੀਕੇ ਦੇ ਨਾਲ ਪਾਲ ਸਕਦਾ। ਸੋ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਧਰਮ ਹਰ ਸਮੇਂ ਰਿਹਾ, ਉਹਨਾਂ ਦੇ ਬਚਪਨ ਤੋਂ ਰਿਹਾ। ਜਿਸ ਤਰ੍ਹਾਂ ਉਹਨਾਂ ਦੀ ਭੂਆ ਨੇ ਉਹਨਾਂ ਨੂੰ ਸਿੱਖੀ ਵੱਲ ਗੁੜ੍ਹਤੀ ਦਿੱਤੀ, ਉਹਨਾਂ ਦੀ ਮਾਂ ਜਪਜੀ ਸਾਹਿਬ ਦਾ ਪਾਠ ਕਰਨ ਵਾਲੀ ਸੀ। ਸੋ ਮਾਸਟਰ ਜੀ ਦੀ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਨੇ, ਮੇਰਾ ਖਿਆਲ ਹੈ ਪੰਦਰਾਂ ਸੋਲਾਂ ਸਾਲ ਦੀ ਉਮਰ ਹੋਣੀ ਹੈ ਜਦੋਂ ਉਹਨਾਂ ਨੇ ਅੰਮ੍ਰਿਤ ਛਕ ਲਿਆ ਸੀ। ਔਰ ਇੱਕ ਵਾਰ ਜਦੋਂ ਉਹਨਾਂ ਨੇ ਅੰਮ੍ਰਿਤ ਛਕ ਲਿਆ, ਫਿਰ ਉਹਨਾਂ ਨੇ ਆਪਣੀ ਜਿਹੜੀ ਕਮਿਟਮੈਂਟ ਸਿੱਖੀ ਪ੍ਰਤੀ ਸੀ ਉਹਨੂੰ ਹੀ ਅੱਗੇ ਰੱਖਿਆ।
ਹੂੰ।